ਮਸ਼ਹੂਰ ਅਦਾਕਾਰ Ranveer Singh ਦਰਬਾਰ ਸਾਹਿਬ ਨਤਮਸਤਕ ਹੋਣ ਪਹੁੰਚੇ ਨੇ। ਗੁਰੂ ਦੀ ਨਗਰੀ amritsar ਵਿਖੇ ਬੀਤੇ ਸ਼ਾਮ ਨੂੰ ਹੀ ਉਹ ਨਤਮਸਤਕ ਹੋਏ ਨੇ। ਦੱਸਦੀ ਕਿ ਪਹਿਲਾਂ Ranveer Singh ਤੇ ਦੀਪਿਕਾ ਪਾਦੂਕੋਣ ਦੋ ਹਜ਼ਾਰ ਉੱਨੀ ਦੇ ਵਿੱਚ ਆਪਣੀ ਪਹਿਲੀ ਵਰ੍ਹੇਗੰਢ ਦੇ ਮੌਕੇ ਦੇ ਉੱਤੇ ਦਰਬਾਰ ਸਾਹਿਬ ਨਤਮਸਤਕ ਹੋਏ ਸਨ ਤੇ ਉਸ ਦੌਰਾਨ ਦੀਪਿਕਾ ਤੋਂ ਇਲਾਵਾ ਉਹਨਾਂ ਦੇ ਫੈਮਿਲੀ ਮੈਂਬਰ ਵੀ ਉਹਨਾਂ ਦੇ ਨਾਲ ਆਏ ਸਨ। ਪਰ ਹੁਣ Ranveer Singh ਦੇ ਵਿਆਹ ਨੂੰ ਚੌਦਾਂ ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਛੇ ਸਾਲ ਪੂਰੇ ਹੋ ਗਏ ਹਨ ਤੇ ਉੱਥੇ ਹੀ ਸਤੰਬਰ ਮਹੀਨੇ ਘਰ ਇੱਕ ਬੇਟੀ ਨੇ ਲਕਸ਼ਮੀ ਨੇ ਜਨਮ ਲਿਆ ਤੇ ਜਨਮ ਤੋਂ ਬਾਅਦ ਉਹ ਇਕੱਲੇ ਹੀ ਦਰਬਾਰ ਸਾਹਿਬ ਮੱਥਾ ਟੇਕਣ ਤੇ ਆਸ਼ੀਰਵਾਦ ਲੈਣ ਲਈ ਪਹੁੰਚੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ Ranveer Singh ਦੇ ਨਾਲ ਇਸ ਦੌਰਾਨ ਸਿਕਿਉਰਿਟੀ ਵੀ ਮੌਜੂਦ ਸੀ। ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਨਹੀਂ ਕੀਤੀ, ਪਰ ਉਹ ਆਪਣੀ ਟੀਮ ਦੇ ਨਾਲ ਲਗਾਤਾਰ ਗੱਲ ਕਰ ਰਹੇ ਸਨ। Ranveer Singh ਕਰੀਬ ਅੱਧੇ ਘੰਟੇ ਤੱਕ ਦਰਬਾਰ ਸਾਹਿਬ ਰੁਕੇ ਤੇ ਉਹਨਾਂ ਨੇ ਪੂਰੀ ਪ੍ਰਤੀਕਰਮਾ ਕੀਤੀ ਹੈ। ਦਰਬਾਰ ਸਾਹਿਬ। ਦੱਸਦੀ ਕਿ Ranveer Singh ਦਰਬਾਰ ਸਾਹਿਬ ਅੰਦਰ ਗਏ ਤੇ ਮੱਥਾ ਟੇਕਿਆ। Ranveer Singh ਦੀਆਂ ਫੋਟੋਜ਼ ਤੇ ਵੀਡੀਓ ਬਣਾਉਣ ਵਾਲੀ ਵਾਲੇ ਲੋਕਾਂ ਦੀ ਵੀ ਕਾਫੀ ਭੀੜ ਨਜ਼ਰ ਆਈ ਹੈ ਤੇ ਉਹਨਾਂ ਨੇ ਬਾਹਰ ਆ ਕੇ ਲੋਕਾਂ ਦੇ ਨਾਲ ਵੀ ਫੋਟੋਆਂ ਕਲਿੱਕ ਕਰਵਾਈਆਂ ਨੇ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ Ranveer Singh ਦੀ ਜਿਹੜੀ ਕਿ ਆ ਵੀਡੀਓ ਹੈ ਸੋਸ਼ਲ ਮੀਡੀਆ ਦੇ ਉੱਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ ਤੇ ਦੱਸ ਦਈਏ ਕਿ ਸਤੰਬਰ ਮਹੀਨੇ ਜਿਹੜੀ ਕਿ ਇਹਨਾਂ ਦੇ ਘਰੇ ਲਕਸ਼ਮੀ ਨੇ ਬੇਟੀ ਨੇ ਜਨਮ ਲਿਆ ਸੀਗਾ ਤੇ ਜਨਮ ਤੋਂ ਬਾਅਦ ਇਹ ਪਹਿਲੀ ਵਾਰ ਇਕੱਠੇ ਜਿਹੜੇ ਕਿ ਇਕੱਲੇ ਹੀ ਦਰਬਾਰ ਸਾਹਿਬ ਮੱਥਾ ਟੇਕਣ ਪਹੁੰਚੇ ਨੇ ਤੇ ਆਸ਼ੀਰਵਾਦ ਲੈਣ ਲਈ ਪਹੁੰਚੇ ਨੇ। Ranveer Singh ਨੇ ਪੂਰੀ ਸ਼ਰਧਾ ਦੇ ਨਾਲ ਗੁਰੂ ਘਰ 'ਚ ਨਤਮਸਤਕ ਹੋ ਕੇ ਆਸ਼ੀਰਵਾਦ ਲਿਆ ਹੈ ਤੇ ਉੱਥੇ ਹੀ Ranveer Singh ਦੇ ਨਾਲ ਇਸ ਦੌਰਾਨ ਦੱਸ ਦਈਏ ਕਿ ਸਿਕਿਉਰਿਟੀ ਵੀ ਮੌਜੂਦ ਸੀਗੀ, ਪਰ ਮੀਡੀਆ ਦੇ ਨਾਲ ਉਹਨਾਂ ਨੇ ਕੋਈ ਵੀ ਗੱਲਬਾਤ ਨਹੀਂ। ਮਸ਼ਹੂਰ ਅਦਾਕਾਰ Ranveer Singh ਦਰਬਾਰ ਸਾਹਿਬ ਨਤਮਸਤਕ ਹੋਣ ਪਹੁੰਚੇ ਨੇ। ਗੁਰੂ ਦੀ ਨਗਰੀ amritsar ਵਿਖੇ ਬੀਤੇ ਸ਼ਾਮ ਨੂੰ ਹੀ ਉਹ ਨਤਮਸਤਕ ਹੋਏ ਨੇ। ਦੱਸਦੀ ਕਿ ਪਹਿਲਾਂ Ranveer Singh ਤੇ ਦੀਪਿਕਾ ਪਾਦੂਕੋਣ ਦੋ ਹਜ਼ਾਰ ਉੱਨੀ ਦੇ ਵਿੱਚ ਆਪਣੀ ਪਹਿਲੀ ਵਰ੍ਹੇਗੰਢ ਦੇ ਮੌਕੇ ਦੇ ਉੱਤੇ ਦਰਬਾਰ ਸਾਹਿਬ ਨਤਮਸਤਕ ਹੋਏ ਸਨ ਤੇ ਉਸ ਦੌਰਾਨ ਦੀਪਿਕਾ ਤੋਂ ਇਲਾਵਾ ਉਹਨਾਂ ਦੇ ਫੈਮਿਲੀ ਮੈਂਬਰ ਵੀ ਉਹਨਾਂ ਦੇ ਨਾਲ ਆਏ ਸਨ। ਪਰ ਹੁਣ Ranveer Singh ਦੇ ਵਿਆਹ ਨੂੰ ਚੌਦਾਂ ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਛੇ ਸਾਲ ਪੂਰੇ ਹੋ ਗਏ ਹਨ ਤੇ ਉੱਥੇ ਹੀ ਸਤੰਬਰ ਮਹੀਨੇ ਘਰ ਇੱਕ ਬੇਟੀ ਨੇ ਲਕਸ਼ਮੀ ਨੇ ਜਨਮ ਲਿਆ ਤੇ ਜਨਮ ਤੋਂ ਬਾਅਦ ਉਹ ਇਕੱਲੇ ਹੀ ਦਰਬਾਰ ਸਾਹਿਬ ਮੱਥਾ ਟੇਕਣ ਤੇ ਆਸ਼ੀਰਵਾਦ ਲੈਣ ਲਈ ਪਹੁੰਚੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ Ranveer Singh ਦੇ ਨਾਲ ਇਸ ਦੌਰਾਨ ਸਿਕਿਉਰਿਟੀ ਵੀ ਮੌਜੂਦ ਸੀ। ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਨਹੀਂ ਕੀਤੀ, ਪਰ ਉਹ ਆਪਣੀ ਟੀਮ ਦੇ ਨਾਲ ਲਗਾਤਾਰ ਗੱਲ ਕਰ ਰਹੇ ਸਨ। Ranveer Singh ਕਰੀਬ ਅੱਧੇ ਘੰਟੇ ਤੱਕ ਦਰਬਾਰ ਸਾਹਿਬ ਰੁਕੇ ਤੇ ਉਹਨਾਂ ਨੇ ਪੂਰੀ ਪ੍ਰਤੀਕਰਮਾ ਕੀਤੀ ਹੈ। ਦਰਬਾਰ ਸਾਹਿਬ। ਦੱਸਦੀ ਕਿ Ranveer Singh ਦਰਬਾਰ ਸਾਹਿਬ ਅੰਦਰ ਗਏ ਤੇ ਮੱਥਾ ਟੇਕਿਆ। Ranveer Singh ਦੀਆਂ ਫੋਟੋਜ਼ ਤੇ ਵੀਡੀਓ ਬਣਾਉਣ ਵਾਲੀ ਵਾਲੇ ਲੋਕਾਂ ਦੀ ਵੀ ਕਾਫੀ ਭੀੜ ਨਜ਼ਰ ਆਈ ਹੈ ਤੇ ਉਹਨਾਂ ਨੇ ਬਾਹਰ ਆ ਕੇ ਲੋਕਾਂ ਦੇ ਨਾਲ ਵੀ ਫੋਟੋਆਂ ਕਲਿੱਕ ਕਰਵਾਈਆਂ ਨੇ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ Ranveer Singh ਦੀ ਜਿਹੜੀ ਕਿ ਆ ਵੀਡੀਓ ਹੈ ਸੋਸ਼ਲ ਮੀਡੀਆ ਦੇ ਉੱਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ। ਤੇ ਦੱਸ ਦਈਏ ਕਿ ਸਤੰਬਰ ਮਹੀਨੇ ਜਿਹੜੀ ਕਿ ਇਹਨਾਂ ਦੇ ਘਰੇ ਲక్ష్ਮੀ ਨੇ ਬੇਟੀ ਨੇ ਜਨਮ ਲਿਆ ਸੀਗਾ ਤੇ ਜਨਮ ਤੋਂ ਬਾਅਦ ਇਹ ਪਹਿਲੀ ਵਾਰ ਇਕੱਠੇ ਜਿਹੜੇ ਕਿ ਇਕੱਲੇ ਹੀ ਦਰਬਾਰ ਸਾਹਿਬ ਮੱਥਾ ਟੇਕਣ ਪਹੁੰਚੇ ਨੇ ਤੇ ਆਸ਼ੀਰਵਾਦ ਲੈਣ ਲਈ ਪਹੁੰਚੇ ਨੇ। Ranveer Singh ਨੇ ਪੂਰੀ ਸ਼ਰਧਾ ਦੇ ਨਾਲ ਗੁਰੂ ਘਰ 'ਚ ਨਤਮਸਤਕ ਹੋ ਕੇ ਆਸ਼ੀਰਵਾਦ ਲਿਆ ਹੈ ਤੇ ਉੱਥੇ ਹੀ Ranveer Singh ਦੇ ਨਾਲ ਇਸ ਦੌਰਾਨ ਦੱਸ ਦਈਏ ਕਿ ਸਿਕਿਉਰਿਟੀ ਵੀ ਮੌਜੂਦ ਸੀਗੀ, ਪਰ ਮੀਡੀਆ ਦੇ ਨਾਲ ਉਹਨਾਂ ਨੇ ਕੋਈ ਵੀ ਗੱਲਬਾਤ ਨਹੀਂ ਕੀਤੀ।